ਆਏ ਹੋ ਹਰ ਪ੍ਰਭਾਵਿਤ ਏਰੀਆ ਦੇ ਵਿੱਚ ਤੁਸੀਂ ਆਏ ਹੋ ਕੀ ਕੈਨੇਡਾ ਕਰਨਾ ਸاسي ਕਾਲ ਜੀ ਸਾਰਿਆਂ ਨੂੰ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਆਪਣੇ ਹੜ੍ਹ ਆਏ ਹੋਏ ਆ ਜੀ ਜਿਵੇਂ ਸਾਡੇ ਮੇਰੇ ਐਮਐਲਏ ਕੁਲੀਬ ਫੌਜਾ ਸਿੰਘ ਸਰਾਰੀ ਜੀ ਭੁੱਲਰ ਸਾਹਿਬ ਔਰ ਰਿਜਨੀ ਜੀ ਔਰ ਸਾਡੇ ਤੁਹਾਡੇ ਜ਼ਿਲ੍ਹਾ ਪ੍ਰਸ਼ਾਸਨ ਸਾਰੇ ਅਸੀਂ ਸਾਰੇ ਜਣੇ ਜੋ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਕੈਬਨਿਟ ਮਿਨਿਸਟਰ ਦੀਆਂ ਟੀਮਾਂ ਬਣਾਈਆਂ ਉਹਦੇ ਵਿੱਚ ਅਸੀਂ ਜਿਹੜੇ ਆ ਗਏ ਸਾਰੇ ਜਿੰਨੇ ਵੀ ਕੈਬਨਟ ਮਿਸਟਰ ਆ ਅਸੀਂ ਫੀਲਡਸ ਜਾ ਕੇ ਤਰਾਤਰ ਤੇ ਸਾਰੇ ਹਾਲਾਤ ਦੇਖ ਰਹੇ ਆ ਮੈਂ ਆਲਰੇਡੀ ਜਿਹੜਾ ਕਪੂਰਥਲਾ ਦੇ ਸਾਰਾ ਜਿੰਨਾ ਵੀ ਉਹਦਾ ਸਿਹਤ ਦਾ ਪ੍ਰਬੰਧਨ ਆ ਸਾਰੇ ਪੰਜਾਬ ਚ ਮੈਂ ਸੁਪਰਵਾਈਜ਼ ਕਰ ਰਿਹਾ ਉਹਨੂੰ ਖੁਦ ਜਾ ਕੇ ਦੇਖ ਰਹੇ ਆ ਸਾਡੇ ਕੋਲੇ ਮੋਬਾਈਲ ਟੀਮਾਂ ਅਸੀਂ ਜਿਹੜੀਆਂ ਹੈਗੀਆਂ 323 ਮੋਬਾਈਲ ਟੀਮਾਂ ਬਣਾਈਆਂ ਜੀ ਜਿਹਦੇ ਵਿੱਚ ਡਾਕਟਰ ਵੀ ਆ ਔਰ ਸਾਰੀਆਂ ਦਵਾਈਆਂ ਸਾਰਾ ਕੁਝ ਬੰਦੋਬਸਤ ਆ ਉਹਦੇ ਜਿੱਥੇ ਵੀ ਸਾਨੂੰ ਲੋੜ ਪੈਂਦੀ ਆ ਉੱਥੇ ਅਸੀਂ ਇਮੀਡੀਏਟਲੀ ਟੈਂਪੋਰਰੀ ਡਿਸਪੈਂਸਰੀ ਜਾਂ ਉਹਨੂੰ ਛੋਟਾ ਜਿਹਾ ਹਸਪੀਟਲ ਸੈਟਅਪ ਕਰ ਦਿੰਦੇ ਆ ਇਸ ਤੋਂ ਸਵਾਏ ਸਾਡੇ ਕੋਲੇ 450 ਦੇ ਕਰੀਬ ਜੜੀਆਂ ਹੈਗੀਆਂ ਰੈਪਿਡ ਰਿਸਪੌਂਸ ਟੀਮ ਜਿਹਦੇ ਵਿੱਚ ਪੈਰਾਮੈਡੀਕਸ ਤੇ ਫਸਟ ਏਡ ਉਹਦੇ ਵਿੱਚ او ਆਰ ਐਸ ਕੋਰੋਰੀਂ ਦੀਆਂ ਗੋਲੀਆਂ ਉਹ ਅਸੀਂ ਆਸ਼ਾ ਵਰਕਰ ਤੱਕ ਦੇ ਦਿੰਦੇ ਆ ਸੋ ਮੈਂ ਕਪੂਰਥਲਾ ਤੋਂ ਸ਼ੁਰੂ ਕਰਕੇ ਜਿਹੜਾ ਸਭ ਤੋਂ ਪਹਿਲਾ ਜਿਹੜਾ ਸੀਗਾ ਸਭ ਤੋਂ ਵਸਟ ਇਫੈਕਟਡ ਏਰੀਆ ਸੀਗਾ ਉਹ ਬਾਪਰ ਏਰੀਆ ਸੀਗਾ ਸultanpur Lodhi ਸਾਹਿਬ ਦੇ ਵਿੱਚ ਬਾਬੇ ਨਾਨਕ ਦੀ ਨਗਰੀ ਦੇ ਵਿੱਚ ਉੱਥੇ ਬਹੁਤ ਸਾਰੇ ਲੋਕ ਜਿਹੜੇ ਡੇਰਿਆਂ ਤੇ ਰਹਿੰਦੇ ਆ ਉਹਨਾਂ ਤੱਕ ਸਾਰਿਆਂ ਦੀ ਮੈਡੀਕਲ ਏਡ ਵੀ ਪਹੁੰਚ ਰਹੀ ਆ ਤੇ ਉਹਨਾਂ ਵਾਸਤੇ ਪੀਣ ਵਾਸਤੇ ਪਾਣੀ ਰਾਸ਼ਨ ਸੁੱਕਾ ਰਾਸ਼ਨ ਔਰ इवन ਜਿਹੜੇ ਮवेशੀਆ ਉਹਨਾਂ ਵਾਸਤੇ ਖਾਣ ਔਰ ਜਿਹੜਾ ਹੈਗਾ इवन ਜਿਹਨੂੰ ਅਸੀਂ ਸਾਇਲੇਜ ਜਜ ਨੂੰ ਆਪਣਾ ਆਚਾਰ ਕਹਿ ਦਿੰਦੇ ਆ इवन ਮवेशੀਆਂ ਵਾਸਤੇ ਉਹ ਵੀ ਸੰਗਤ ਪਚਾਰੀ ਆ ਬਹੁਤ ਸਾਰੀ ਤੇ ਗਵਰਨਮੈਂਟ ਵੀ ਮਦਦ ਕਰ ਰਹੀ ਆ ਇਹਦੇ ਨਾਲ ਨਾਲ ਜਿਹੜੀ ਇੱਕ ਨਵੀਂ ਗੱਲ ਹੈ ਕਿ ਉਹ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਗੱਲ ਕਹੀ ਆ ਉਹ ਅਸੀਂ ਸਾਰੇ ਉਹਦੇ ਤੇ ਕੰਮ ਕਰ ਰਹੇ ਆ ਕਿ ਕਿੰਨਾ ਪਾਣੀ ਤੁਹਾਡੇ 25 ਚ ਆਇਆ ਕਿੰਨਾ 23 ਚ ਆਇਆ ਸੀ ਕਿੰਨਾ ਜਦੋਂ ਪਹਿਲਾਂ 88 ਦੇ ਫਲੱਡ ਜਿਹੜੇ ਸੀਗੇ ਉਹ ਇਸ ਤੋਂ ਕਿਤੇ ਜ਼ਿਆਦਾ ਵੱਰ ਸੀਗੇ ਜਿਹੜੇ ਜਿਨ੍ਹਾਂ ਨੇ ਉਹ ਕਵਰ ਕੀਤਾ ਤੁਹਾਡੇ ਚ ਉਹਨਾਂ ਨੂੰ ਪਤਾ ਹੋਵੇਗਾ ਵੀ ਉਦੋਂ ਕਿੰਨਾ ਪਾਣੀ ਆਇਆ ਸੀਗਾ ਤੇ ਆਪਾਂ ਇਹਦੇ ਚ ਪੱਕਾ ਹੱਲ ਵੀ ਇਹਦਾ ਜਿਹੜਾ ਉਹ ਕੀਤਾ ਜਾਵੇ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਉਹ ਸਾਰਾ ਜਿੰਨਾ ਵੀ ਅਸੀਂ ਡਾਟਾ ਹੈਗਾ ਉਹਦਾ ਐਨਾਲਿਸਿਸ ਕਰਕੇ ਅਸੀਂ ਇਹਦਾ ਉਹ ਵੀ ਅਸੀਂ ਜਿਹੜਾ ਸੋਲੂਸ਼ਨ ਆ ਉਹ ਆਉਣ ਵਾਲੇ ਮਹੀਨਿਆਂ ਦੇ ਵਿੱਚ ਦੇਵਾਂਗੇ ਇਹਦੇ ਨਾਲ ਨਾਲ ਜਿਹੜੇ ਤੁਹਾਡੇ ਆਪਣੇ ਤਰਨਤਾਰਨ ਔਰ ਫਰੋਜ਼ਪੁਰ ਜਿਹੜੇ ਦੋ ਜ਼ਿਲ੍ਹੇ ਆ ਇਹਦੇ ਵਿੱਚ ਫਸਲ ਤਾਂ ਹਜ਼ਾਰਾਂ ਏਕੜ ਚ ਡੁੱਬੀ ਆ ਜੀ ਉਹ ਨੁਕਸਾਨ ਹੋਇਆ ਉਹਦਾ ਆਲਰੇਡੀ ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਵੀ ਇਹਦੀ ਜਦੋਂ ਪਾਣੀ نیچے ਉਤਰਦਾ ਤਾਂ ਆਪਾਂ ਗਰਦੌਰੀ ਕਰਾਂਗੇ। ਇਸ ਵੇਲੇ ਜਿਹੜਾ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਹੈ ਕਿ ਜਿਹੜਾ ਤੁਹਾਡੇ ਬਾੜੀਆਂ ਨਦੀਆਂ ਆ ਗਿਆ ਪੌਂਗ ਡੈਮ ਦੇ ਵਿੱਚ ਪਾਣੀ ਖਤਰੇ ਦੇ ਮਾਰਕ ਤੋਂ ਉੱਪਰ ਹੈ। ਉੱਥੋਂ ਰਿਲੀਜ਼ ਹੋ ਰਿਹਾ ਔਰ ਸਤਲੁਜ ਦੇ ਵਿੱਚ ਵੀ ਜਿਹੜਾ ਹੈਗਾ ਉਹ ਪਖੜਾ ਡੈਮ ਦੇ ਵਿੱਚ ਵੀ ਪਾਣੀ ਵੱਧ ਰਿਹਾ ਤੇ ਉਧਰੋਂ ਵੀ ਰਿਲੀਜ਼ ਹੋ ਰਿਹਾ। ਅਸੀਂ ਉਹਨੂੰ ਕੋਆਰਡੀਨੇਟ ਕਰ ਰਹੇ ਆ ਜੀ ਸਾਡੇ ਮੁੱਖ ਮੰਤਰੀ ਸਾਹਿਬ ਖੁਦ ਕਰ ਰਹੇ ਆ। ਗੋਇਲ ਸਾਹਿਬ ਕਰ ਰਹੇ ਆ ਸਾਰੇ ਜਣੇ ਮਿਲ ਕੇ ਅਸੀਂ ਕਰ ਰਹੇ ਆ ਵੀ ਉਹਨਾਂ ਨੂੰ ਤਾਂ ਕਿ ਉਹ ਵੇਵ ਕੱਠੀ ਨ ਤੇ ਇਸ ਤੋਂ ਸਵਾਇ ਜਿਹੜਾ ਤਰਨ ਤਰਨ ਔਰ ਫਿਰੋਜ਼ਪੁਰ ਦੇ ਵਿੱਚ ਜਿਹੜੇ ਤੁਹਾਡੇ ਟਾਪੂ ਸੀਗਾ ਇੱਕ ਗਨੁਸ਼ਾਦ ਕਾਲੂ ਦਾ ਟਾਪੂ ਕਹਿੰਦੇ ਆ ਹਾਂ ਉਹ ਉੱਥੋਂ ਅਸੀਂ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਬਾਹਰ ਸ਼ਿਫਟ ਕਰਤਾ ਹੋਇਆ ਕੁਝ ਇੱਕ ਬੰਦੇ ਉੱਥੇ ਰਹੇ ਆ ਉਹਨਾਂ ਨੂੰ ਪੀਣ ਲਈ ਪਾਣੀ ਸੁੱਕਾ ਰਾਸ਼ਨ ਅਸੀਂ ਸਾਰੇ ਉਹਨਾਂ ਨਾਲ ਵੀ ਇਨ ਟੱਚ ਆ ਉਹਨਾਂ ਦੇ ਨੰਬਰ ਸਾਡੇ ਕੋਲ ਹੈਗੇ ਆ ਤੁਹਾਡੇ ਦੋ ਪ੍ਰੈਗਨੈਂਟ ਲੇਡੀ ਸੀਗੀਆਂ ਜਿਨ੍ਹਾਂ ਦੀ ਡਿਲੀਵਰੀ ਹੋ ਸੀ ਉਹਨਾਂ ਨੂੰ ਅਸੀਂ ਪਹਿਲੇ ਹੀ ਲਿਆ ਆਂਦਾ ਸੀ ਬਾਹਰ ਕੱਢ ਲਿਆ ਸੀ ਰੈਸਕਿਊ ਕਰ ਲਿਆ ਸੀ ਉਦੇ ਵਿੱਚ ਇੱਕ ਦਾ ਸੇਜ਼ੀਅਨ ਹੋ ਗਿਆ ਉਹਨਾਂ ਦੀ ਬੇਟੀ ਹੋਈ ਆ ਮਾਂ ਬੇਟੀ ਦੋਨੋਂ ਤੰਦਰੁਸਤ ਆ ਔਰ ਦੂਜੀ ਦੇ ਵਿੱਚ ਵੀ ਹਾਈ ਰਿਸਕ ਪ੍ਰੈਗਨੈਂਸੀ ਸੀ ਉਹਨਾਂ ਨੂੰ ਫਰੀਦਕੋਟ ਮੈਡੀਕਲ ਕਾਲਜ ਅਡਮਿਟ ਕਰਾਇਆ ਤਾਂ ਸੋ ਸਾਰੇ ਜਿੰਨੀਆਂ ਵੀ ਪ੍ਰੈਗਨੈਂਟ ਲੇਡੀਆਂ ਆ ਉਹਨਾਂ ਨੂੰ ਅਸੀਂ ਆਫਰ ਦਿੰਦੀ ਆ ਕਿ ਤੁਸੀਂ ਆ ਕੇ ਸਾਡੇ ਹਸਪਤਾਲ ਸਾਡੇ ਫੈਮਿਲੀ ਮੈਂਬਰ ਦੀ ਤਰ੍ਹਾਂ ਰਹੋ ਅਸੀਂ ਪ੍ਰਸ਼ਾਦਾ ਵੀ ਸ਼ਕਾਵਾਂਗੇ ਤੁਹਾਡੀ ਦੇਖਭਾਲ ਕਰਾਂਗੇ ਔਰ ਜਦੋਂ ਡਿਲੀਵਰੀ ਹੋ ਜਾਏਗੀ ਮਾਂ ਬੱਚਾ ਦੋਨੋਂ ਤੰਦਰੁਸਤ ਹੋਣ ਕੇ ਤੁਹਾਨੂੰ ਵਾਪਸ ਭੇਜ ਦਾਂਗੇ ਸੋ ਇਸ ਤਰ੍ਹਾਂ ਮਿਲਾ ਕੇ ਇਸੇ ਤਰ੍ਹਾਂ ਸਾਡਾ ਜਿਹੜਾ ਜਦੋਂ ਹੜ ਆਂਦੇ ਉਹਦੇ ਨਾਲ ਇੱਕ ਹੋਰ ਚੀਜ਼ ਹੁੰਦੀ ਗੰਦੇ ਪਾਣੀ ਕਰਕੇ ਸਕਿੰਡ ਡੀਜ਼ਸ ਮੱਖੀਆਂ ਮਛਰਾਂ ਕਰਕੇ ਡੇਂਗੀ ਮਲੇਰੀਆ ਚਿਕਨਗੁਨੀਆ ਡਾਇਰੀਅਰ ਡੀਜ਼ਸ ਵੱਧ ਜਾਣੀਆਂ ਉਹਦੇ ਵਾਸਤੇ ਅਸੀਂ ਲਾਰਵੇ ਦੀ ਟਰੈਕਿੰਗ ਕਰ ਰਹੇ ਹਾਂ ਕਿ ਜਿੱਥੇ ਮੱਛਰ ਦਾ ਲਾਰਵਾ ਸਾਨੂੰ ਮਿਲਦਾ ਜਾਂ ਮੱਛਰ ਮਿਲਦਾ ਫਿਊਮਿਗੇਸ਼ਨ ਐਂਟੀ ਲਾਰਵਾ ਸਪਰੇਅ ਕਰ ਰਹੇ ਹਾਂ ਔਰ ਇਹਦੇ ਨਾਲ ਨਾਲ ਅਸੀਂ ਜਿਹੜਾ ਹੈਗਾ ਪਾਣੀ ਦੀ ਟੈਸਟਿੰਗ ਕਰਕੇ ਲਾਰਜ ਸਕੇਲ ਤੇ ਟੈਸਟਿੰਗ ਕਰਕੇ ਜਿੱਥੇ ਪਾਣੀ ਗੰਦਾ ਹੁੰਦਾ ਅਸੀਂ ਕਹਿੰਦੇ ਸਾਨੂੰ ਕੋਈ ਦਿੱਕਤ ਨਹੀਂ ਹੈ ਅਸੀਂ 20 ਬੰਦੇ ਬਿਮਾਰ ਨਾ ਹੋਣ ਅਸੀਂ ਤੁਹਾਨੂੰ ਪੀਣ ਲਈ ਪਾਣੀ ਬੋਤਲਾਂ 'ਚ ਵੀ ਦੇ ਰਹੇ ਹਾਂ ਬੈਂਕਰ ਦੇ ਥਰੋ ਵੀ ਜਿੱਥੇ ਲੋਡ ਹੈ ਸੇਫ ਪਾਰਟ ਸਪਲਾਈ ਉਹਨਾਂ ਨੂੰ ਸਪਲਾਈ ਕਰ ਰਹੇ ਆ ਸੋ ਇਹ ਸਾਰੀਆਂ ਮੀਜਰਸ ਕਰ ਰਹੇ ਆ ਇਹਦੇ ਨਾਲ ਨਾਲ ਸਾਡਾ ਯੁੱਧ ਨਸੇ ਬੋਲਿਆ ਗਿਆ ਹੈ ਕਿੰਨਾ ਫੰਡ ਪੰਜਾਬ ਗਵਰਨਮੈਂਟ ਵੱਲੋਂ ਹੁਣ ਤੱਕ ਰੀਲੀਜ਼ ਕੀਤਾ ਜਾ ਚੁੱਕਾ ਹੈ ਸੈਂਟਰ ਸੀ ਗੀਸ ਦਿੱਤੀ ਹੈ ਜੀ ਸੈਂਟਰ ਵੱਲੋਂ ਵੀ ਪੰਜਾਬ ਦੀ ਵਾਹ ਵੜੀ ਗਈ ਹੈ ਕਿ ਨਹੀਂ ਮਤਲਬ ਇਹ ਬੜਾ ਸਾਰਾ ਜਿਹੜਾ ਡਾਟਾ ਕਿਉਂਕਿ ਮੈਂ ਫੀਲਡ 'ਚ ਪਿਛਲੇ 2-3 ਦਿਨ ਤੋਂ ਇਹ ਸੀਐਮ ਸਾਹਿਬ ਖੁਦ ਮੌਕਾ ਦੇਖ ਕੇ ਗਏ ਆ ਇਹਦੇ ਵਾਸਤੇ ਜਿਹੜਾ ਸਾਡਾ ਡਿਜਾਸਟਰ ਮੈਨੇਜਮੈਂਟ ਦਾ ਵਿਭਾਗ ਹੈਗਾ ਉਹਦੇ 'ਚ ਫੰਡਸ ਦਾ ਮੈਂ ਤੁਹਾਨੂੰ ਬਣਾ ਸਕਦਾ ਕਿ ਮੁੱਖ ਮੰਤਰੀ ਲੋਕਾਂ ਨੂੰ ਦਵਾਈਆਂ ਪੀਣ ਵਾਲਾ ਪਾਣੀ ਮवेशੀਆਂ ਵਾਸਤੇ ਚਾਰਾ ਜੋ ਲੋਕਾਂ ਨੂੰ ਰੈਸਕਿਊ ਐਂਡ ਰਿਲੀਫ ਜਿਹੜਾ ਵੀ ਰਿਲੀਫ ਮਟੀਰੀਅਲ ਜਦੋਂ ਮਰਜ਼ੀ ਲੈ ਲਓ ਤੇ ਉਹਨਾਂ ਨੂੰ ਲੋਕਾਂ ਨੂੰ ਬਚਾ ਦਿਓ ਤੇ ਉਹਨਾਂ ਨੂੰ ਲੋਕਾਂ ਨੂੰ ਬਚਾ ਕੇ ਬਿੱਲ ਭੇਜ ਦਿਓ ਅੱਜ ਦੀ ਰੇਟ ਦੀ ਸਿਚੁਏਸ਼ਨ ਹੈ ਐ ਸੈਕਟਰਡ ਹੋਏ ਹੋਏ ਨੇ ਫੰਡਸ ਰਿਲੀਜ਼ ਵੀ ਹੋ ਰਹੀਆਂ ਕਿਹੜੇ ਵੇਲੇ ਨਹੀਂ ਨਹੀਂ ਮੈਨੂੰ ਦੱਸੋ ਮੈਨੂੰ ਦੱਸੋ ਵੀ ਤੁਹਾਡੇ ਕੋਲ ਫਿਗਰ ਹੀ ਨਹੀਂ ਹੈ ਸਰ ਕਪੜੇ ਦੀ ਪੇਜ ਸਰ ਸਾਡੀ ਤਿੰਨ ਹਸਪਤਾਲ ਸਰਕਾਰ ਆਦੂ ਬੋਸਲੇ ਆ ਤੇ ਸ੍ਰੀਪੁਰ ਜ਼ਿਲ੍ਹੇ ਦਾ ਹਸਪਤਾਲ ਹੈ 86 ਪੋਸਟਾਂ ਨੇ 66 ਪੋਸਟਾਂ ਨੇ ਬਾਕੀ ਪੋਸਟਾਂ ਖਾਲੀ ਪਈਆਂ ਕਿਵੇਂ ਲਾਗ ਹੋਏ ਇਹ ਕੰਮ ਦੀ ਗੱਲ ਹੈ ਜੀ ਇਹ ਵਾਰ ਇਹ ਪਹਿਲੀ ਸਰਕਾਰ ਹੈ ਜੀ ਜਿਨ੍ਹਾਂ ਨੇ 1000 ਡਾਕਟਰ ਭਰਤੀ ਕੀਤੇ ਹੈ ਜੀ ਸਾਰੀ ਪ੍ਰੋਸੈਸ ਕੰਪਲੀਟ ਹੋ ਗਈ ਹੈ ਜੀ ਇਸ ਮਹੀਨੇ ਦੇ ਵਿੱਚ ਜੁਆਇਨ ਕਰ ਜਾਣਗੇ ਡਾਕੂਮੈਂਟ ਵੈਰੀਫਿਕੇਸ਼ਨ ਚੱਲ ਜਿੱਤੀ ਹੈ 15 ਤੋਂ 15 ਦਿਨਾਂ ਚ ਆ ਜਾਣਗੇ ਸਾਰੇ ਡਿਸਟ੍ਰਿਕਟ ਹਸਪਤਾਲ ਸਾਰੇ ਸਬ ਰੀਜਨਲ ਹਸਪੀਟਲ ਸੀਐਸਸੀ ਦੇ ਵਿੱਚ 24 ਘੰਟੇ ਸਰਵਿਸਿਜ਼ ਹੋਣ ਗਿਆ 400 ਨਰਸਾਂ ਦੀ ਐਡਵਰਟਾਈਜ਼ਮੈਂਟ ਵੀ ਚੱਲੀ ਗਈ ਹੈ ਪ੍ਰੋਸੈਸ ਸ਼ੁਰੂ ਹੋ ਗਿਆ 550 ਦੀ ਹੋਰ ਤਿਆਰ ਹੈ ਜੀ 1000 ਨਰਸਾਂ ਆਣ ਗਈਆਂ ਸਾਰੇ ਹਸਪਤਾਲਾਂ ਦੇ ਵਿੱਚ ਇਸ ਤੋਂ ਪਹਿਲਾਂ 400 ਡਾਕਟਰ ਅਸੀਂ ਪਹਿਲਾਂ ਭਰਤੀ ਕਰ ਚੁੱਕੇ ਹਾਂ ਜੋ 329 ਨੇ ਜੁਆਇਨ ਕੀਤਾ ਸੀ ਅਸੀਂ ਜਿਹੜੇ 150 ਦੇ ਤਕਰੀਬ ਜਿਹੜੇ ਤੁਹਾਡੇ ਇਹ ਪਹਿਲੀ ਵਾਰ ਹੀ ਹੈ ਜੀ ਪਹਿਲੀ ਸਰਕਾਰ ਹੈ ਕਿ ਆਈ ਵਾਰੀ ਬੱਚੇ ਪੀਜੀ ਕਰਨਾ ਆਉਂਦੇ ਸੀ ਸਰਕਾਰ ਮਹਿੰਗਾ ਖਰਚਾ ਕਰਕੇ ਉਹਨਾਂ ਨੂੰ ਡਾਕਟਰ ਸਪੈਸ਼ਲਿਸਟ ਡਾਕਟਰ ਬਣਾਉਂਦੀ ਸੀ ਉਹ ਪੀਜੀ ਕਰਕੇ ਚਲੇ ਜਾਂਦੇ ਸੀ ਉਹ ਬੋਰਡ ਭਰਦੇ ਸੀ ਮਸ਼ੀਨਾ ਜਿਹੜੀਆਂ ਉੱਚੋ ਸੁਣ ਲਓ ਮੇਰੀ ਗੱਲ ਸੁਣ ਲਓ ਮੇਰੀ ਗੱਲ ਉਹਦੇ ਪਹਿਲੇ 125 ਡਾਕਟਰ ਜੁਆਇਨ ਕਰ ਗਏ ਜੀ ਬਾਕੀਆਂ ਨੇ 7 7.5 ਕਰੋੜ ਰੁਪਏ ਜਮ੍ਹਾਂ ਕਰਾ ਦਿੱਤਾ ਬਾਕੀ ਜਿਹੜੇ ਬੱਚੇ ਉਹਨਾਂ ਨੂੰ ਨੋਟਿਸ ਦਿੱਤਾ ਵੀ ਜਾਂ ਤਾਂ 8 ਕਰੋੜ ਤੁਸੀਂ ਵੀ ਜਮ੍ਹਾਂ ਕਰਾ ਦਿਓ ਤੇ ਜਾਂ ਸਰਵਸ ਜੁਆਇਨ ਕਰ ਲਓ ਇਹ ਪਹਿਲੀ ਵਾਰੀ ਹੋ ਗਿਆ ਜਿਹੜੇ ਡਾਕਟਰ 58 ਦੇ ਰਿਟਾਇਰ ਹੁੰਦੇ ਸੀ ਕਾਰਡੀਓਲੋਜਿਸਟ ਐ ਬਿਉਰੋਸ਼ੀ ਦੇ ਡਾਕਟਰ ਐ ਸਰਜਨ ਐ ਅਨਸਥੈਟਿਸਟ ਸੈਕਟਰੀਸਟ ਐ ਉਹਨਾਂ ਵਾਸਤੇ ਅਸੀਂ ਸਪੈਸ਼ਲ ਪੈਕੇਜ ਦਿੱਤੇ ਆ ਜੀ ਉਹਨਾਂ ਨੂੰ ਕਿਹਾ ਵੀ ਤੁਸੀਂ 65 ਸਾਲ ਤੱਕ 7 ਸਾਲ ਦੀ ਉਹਨਾਂ ਨੂੰ ਐਕਸਟੈਂਸ਼ਨ ਮਿਲ ਸਕਦੀ ਐ ਬਹੁਤ ਸਾਰੀਆਂ ਮੈਜਰਸ ਕਰਕੇ ਅਸੀਂ ਜਿਹੜੀ ਜਿਹੜੀ ਪਿਛਲੇ 30 ਸਾਲ ਦੀ ਕਮੀ ਸੀ ਉਹ ਅਸੀਂ 3.5 ਸਾਲ ਉਹਦੇ ਵਾਸਤੇ ਜਿਹੜਾ ਹੈਗਾ ਅਸੀਂ ਤਕਰੀਬਨ ਜੀ ਉਹਦੇ 5 ਸਾਲ ਤੋਂ ਉਹਨਾਂ ਨੂੰ ਪੂਰੀ ਕਰਦਾਂਗੇ ਜਿਹੜਾ ਤੁਹਾਡਾ ਹੁਣ ਅਗਲਾ ਸਵਾਲ ਆ ਹੁਣ ਤੁਸੀਂ ਪੁੱਛੋ ਮੰਤਰੀ ਸਾਹਿਬ ਲੋੜ ਹੁੰਨ ਹੈ ਜੀ 1 ਮਹੀਨੇ ਬਾਅਦ ਡਾਕਟਰ ਆਣਗੇ ਤੇ 26 ਡਾਕਟਰ ਇਸ ਵੇਲੇ ਮੌਜੂਦਾ ਸਥਿਤੀ ਹੈ ਜੀ ਉਹ ਹਸਪਤਾਲ ਦੇ ਅੰਦਰ ਰਹਿਣਗੇ ਜਾਂ ਫੀਲਡ ਵਿੱਚ ਜਾਣਗੇ ਜੀ ਇਹ ਕਿੱਦਾਂ ਮੈਨੇਜ ਕਰੋਗੇ ਕਿਉਂਕਿ ਜੇ ਫੀਲਡ ਵਿੱਚ ਜਾਣਗੇ ਤਾਂ ਉਹ ਲੋਕਾਂ ਨੂੰ ਰੀਲੀਫ ਮਿਲੂਗਾ ਜੇ ਇੱਥੇ ਰਹਿਣਗੇ ਤਾਂ ਫਿਰ ਉਹਨਾਂ ਨੂੰ ਰੀਲੀਫ ਮਿਲੂਗਾ ਆਖਰ ਲੋਕ ਤਾਂ ਫਿਰ ਪਰੇਸ਼ਾਨ ਹੋਣਗੇ ਕਿ ਇਹ ਜਿਹੜੀਆਂ ਚੀਜ਼ਾਂ ਸੀ ਪਹਿਲਾਂ ਕਿਉਂ ਨਹੀਂ ਪੂਰੀਆਂ ਹੋਈਆਂ ਸੀ ਅ ਇਹ ਹੋਰ ਗੱਲ ਚੱਲਦੀ ਹੈ। ਦੇਖੋ ਜਿਹੜੇ 26 ਡਾਕਟਰ ਆ ਜਿਹੜੇ ਡਿਸਟ੍ਰਿਕਟ ਹਸਪਤਾਲ ਵਾਲੇ ਉਹਨਾਂ ਨੇ ਉੱਥੇ ਰਹਿਣਾ। ਜਿਹੜੇ ਸਭ ਜਿਹੜੇ ਜਿਹੜੇ ਆਪਣੇ ਹਸਪਤਾਲ 'ਚ ਉੱਥੇ ਡਾਕਟਰ ਰਹਿਣਗੇ। ਜਿਹੜਾ ਤੁਹਾਡਾ ਫੀਲਡ ਦਾ ਡਾਕਟਰ ਆ ਜਿਹੜਾ ਤੁਹਾਡਾ ਜਿਵੇਂ ਉਹਦੇ 'ਚ ਜਿਹੜਾ ਵਸਟ ਅਫੈਕਟਡ ਆ ਉੱਥੇ 4-5 ਲੋਕ ਚਾਹੀਦੇ ਹਸਣ। ਜੀ। ਠੀਕ ਆ ਜੀ ਇਸ ਤੋਂ ਸਿਵਾਏ ਅਸੀਂ ਜਿਵੇਂ ਇੱਥੇ ਤਾਂ ਘੱਟ ਆ ਗਿਆ ਉਹਦੇ ਵਿੱਚ 14 ਉਹਨਾਂ ਕੋਲੇ ਹੋਂਸਰਜਨ ਆ। ਜਿਵੇਂ ਕਿ ਡਾਕਟਰਾਂ ਦਾ ਫੀਲਡ ਵਿੱਚ ਉਹ ਜਾ ਰਿਹਾ ਜਿਹੜਾ ਹੌਸਰਜਰ ਹੈ ਹੀ ਆਲਸੋ ਮੈਡੀਕਲ ਆਫਸਰ ਉਹ ਜਿਹੜੇ ਹੁਣ ਨਵੇਂ ਆਏ ਔਰ ਬਹੁਤ ਸਾਰੇ ਹੌਸਰਜਰ ਉਹਦੇ ਜੁਆਇਨ ਕਰ ਗਏ ਇਸੇ ਤਰ੍ਹਾਂ ਸਾਡੇ ਕੋਲੇ ਇੰਟਰਨ ਹੈਗੇ ਆ ਜਿਹੜੇ ਕਿ ਜਲੰਧਰ ਦੇ ਵਿੱਚ 49 ਹੈ 45 ਹੌਸਰਜਰ ਜਿਹੜੇ ਉੱਥੇ ਇਸ ਤੋਂ ਸਵਾਏ ਜਿਹੜੇ ਤੁਹਾਡੇ ਜਿਹੜੇ ਤੁਸੀਂ ਥਾਈ ਡਾਕਟਰ ਕਰਦੇ ਹੋ ਉਹ ਇਹ ਜਿਹੜੇ ਮੈਂ ਦੱਸ ਰਿਹਾ ਇਹ ਵੀ ਸਾਰੇ ਡਾਕਟਰ ਹੈਗੇ ਆ ਸਾਡੇ ਕੋਲੇ ਬਹੁਤ ਸਾਰੇ ਡਾਕਟਰ ਹੈ ਜਿਨ੍ਹਾਂ ਨੇ ਫੀਲਡ ਵਿੱਚ ਜਾਣਾ ਉਹਦੇ ਵਾਸਤੇ ਸਾਡੇ ਕੋਲੇ ਅਲੱਗ ਡਾਕਟਰ ਆ ਗਿਆ ਉਹਦੇ ਕੋਲ ਨਿਪਟਾ ਸਾਡੇ ਨੂੰ ਇੱਛਾ ਨਹੀਂ ਹੈ ਕਿ ਸਾਡੇ ਵਿੱਚ ਤੁਸੀਂ ਪੁੱਛ ਗੱਲ ਕੀ ਅੱਗੇ ਪਹਿਲਾਂ ਸਮੇਂ ਦੇ ਵਿੱਚ ਹੁੰਦਾ ਸੀ ਦਰਿਆਵਾਂ ਦੇ ਵਿੱਚ 1 ਲੱਖ ਕਿਊਸੀ ਕਾ ਪਰ ਸੌਰੀ 1 ਲੱਖ ਕਿਊਸੀ ਤੋਂ ਉੱਪਰ ਪਾਣੀ ਜਿਹੜਾ ਦਰਿਆਵਾਂ ਦੇ ਬਾਹਰ ਆਉਂਦਾ ਸੀ ਉਹਨਾਂ 35-40 ਹਜ਼ਾਰ ਕਿਊਸੀ ਹੁੰਦਾ ਦਰਿਆਵਾਂ ਤੋਂ ਬਾਹਰ ਨਿਕਲਿਆ ਜਾਂਦਾ ਕੀ ਇਹਦੇ ਕੋਈ ਖਦਾਈ ਵਾਸਤੇ ਨਹੀਂ ਕੋਈ ਪਾਲਸੀ ਖਦਾਈ ਹੋ ਜਿਹੜੀ ਸਿਰ ਸਿਲਟ ਹੈ ਜਿਹੜੀ ਰੇਤ ਹੈ ਉਹ ਜਿਹੜੀ ਉਹ ਗੱਲ ਤਾਂ ਵੀ ਹੱਦ ਤੱਕ ਨਹੀਂ ਕੱਢਿਆ ਜਾ ਰਿਹਾ ਇਹ ਬਹੁਤ ਵਧੀਆ ਕਰ ਲਿਆ ਵੀ ਕੱਲ ਮੁਖਵਤੀ ਸਾਹਿਬ ਨੇ ਕਹੀ ਜਾਂ ਮੈਂ ਸਾਰਾ ਹੁਣ ਤੁਹਾਨੂੰ ਐਕਸਪਲੇਨ ਕਰਕੇ ਅੱਜ ਮੈਂ ਦੁਬਾਰਾ ਕਰਦਾ ਇਹ ਅਸੀਂ ਜਿਹੜਾ ਦਰਿਆ ਹੈਗਾ ਅਸੀਂ ਮੈਂ ਹੁਣੇ ਇਸੇ ਵਾਸਤੇ ਬੀਠੇ ਕਰਕੇ ਆਇ ਰੇਨੈਸ ਬੜਿਆ ਨੂੰ ਇਰੀਗੇਸ਼ਨ ਬੜਿਆ ਨੂੰ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਦਾਤਾਂ ਦੇ ਕੇ ਆਇਆ ਕਿ ਤੁਸੀਂ 1 ਲੱਖ ਨਹੀਂ ਤੁਸੀਂ 3 ਲੱਖ ਦੀ ਤਿਆਰੀ ਕਰੋ ਜੋ 1988 ਦੀ ਮੈਂ ਗੱਲ ਕਰਦੇ ਆ ਉਸ ਤੋਂ ਉਸ ਤੋਂ ਚਾਰ ਗੁਣਾ ਪਾਣੀ ਆਇਆ ਸੀਗਾ ਤੁਸੀਂ ਉਸ ਉਹਦੀ ਤਿਆਰੀ ਕਰੋ ਕਿ 1988 ਦੁਬਾਰਾ ਨਾ ਹੋਵੇ ਜੀ ਮਤਲਬ ਇਹ ਜੋ ਤੇਹੀ ਹੋਇਆ 25 ਹੋ ਗਿਆ ਇਹ ਨਹੀਂ ਹੋਣਾ ਚਾਹੀਦਾ ਇਹਨੂੰ ਰੋਕਣਾ ਕਿੱਦਾਂ ਹੈਗਾ ਇਹ ਸਾਰੇ ਅਸੀਂ ਪਲਾਨ ਕਰਦੇ ਹਾਂ ਬਿਲਕੁਲ ਕਰਾਂਗੇ ਜੀ 23 ਤੋਂ ਬਾਅਦ ਇੰਨੀ ਮਾਰ ਪਈ ਕਿ 23 ਤੋਂ ਬਾਅਦ ਦੋ ਸਾਲਾਂ ਚ ਹੋ ਗਏ ਹਲੇ ਤੱਕ ਪਾਲਸੀ ਨਹੀਂ ਸਰ 23 ਤੋਂ ਬਾਅਦ ਬਣਾ ਪਈ ਸੀ ਸਰਕਾਰ ਕੋਲ ਦੇਖੋ ਸਾਰਾ ਕੁਝ ਕਰ ਰਿਹਾ ਜੀ ਸਰਕਾਰ ਜਿਹੜੀ ਤੁਹਾਡੀ ਹੈਗੀ ਹੈ 23 ਤੋਂ ਲੈ ਕੇ ਹੁਣ ਤੱਕ ਆਂਦੇ ਆਂਦੇ ਤੁਹਾਡੇ ਸਾਹਮਣੇ ਇੱਕ ਪ੍ਰਾਈਮ ਐਗਜ਼ਾਮਪਲ ਹੈ ਜੀ ਤੁਸੀਂ ਸਾਰੇ ਪੱਤਰਕਾਰ ਇਸ ਗੱਲ ਤੇ ਖਵਾ ਹੋ ਜੀ ਸਾਡੇ ਜਿਹੜੇ ਸਾਡੀ ਸਰਕਾਰ ਦੇ ਆਉਣ ਤੋਂ ਪਹਿਲਾਂ ਕਿੰਨੇ ਹੁੰਦੇ ਸੀ ਡੈਂਗੂ ਦੇ ਕੇਸ 400 500 ਇਸ ਵਾਰੀ ਪਤਾ ਕਿੰਨੇ ਆ 22 ਆ ਜੀ ਪਾਲਸੀ ਬਣੀ ਆ ਤਾਂ ਹੋਇਆ ਇਹ ਸਾਰੀਆਂ 20000 ਜਿਹੜੀਆਂ ਤੁਹਾਡੀਆਂ ਆਸ਼ਾ ਬਰਕਰਾਰ ਟ੍ਰੇਨਿੰਗ ਦਿੱਤੀ ਤੁਹਾਡੇ 20 ਲੱਖ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਆ 50000 ਨਰਸਾਂ ਨੂੰ ਟ੍ਰੇਨਿੰਗ ਦਿੱਤੀ ਅਸੀਂ ਮੰਨ ਲਓ ਤੁਸੀਂ ਕਦੇ ਸੁਣਿਆ ਹੁਣ ਕਿਤੇ ਪਲੇਟਨਰਟੀ ਨਹੀਂ ਮਿਲਦੀ ਆ ਜੀ ਕੋਈ ਡੈਂਗੂ ਇੱਕ ਵੀ ਇੱਕ ਸੁਣਨਾ ਬਰੀ ਬੇਨਤੀ ਸੁਣਨਾ ਬਰੀ ਬੇਨਤੀ ਸੁਣਨਾ ਬਰੀ ਬੇਨਤੀ ਇੱਕ ਵੀ ਇੱਕ ਵੀ ਡੈਂਗੂ ਦੇ ਨਾਲ ਡੈਥ ਨਹੀਂ ਹੋਏ ਜੀ ਜੇ ਡਾਕਟਰ ਭਰਤੀ ਕਰਨੇ ਆ ਜੀ ਪਹਿਲਾਂ ਜਿਹੜੀਆਂ ਪੋਸਟਾਂ ਡੈడ్ ਹੋਈਆਂ ਉਹਨਾਂ ਨੂੰ ਰਿਵਾਈਵ ਕਰਨਾ ਜੀ ਫਿਰ ਉਹਨਾਂ ਦਾ ਸਾਰਾ ਕੁਝ ਅਰੇਂਜ ਕਰਨਾ 881 ਆਮ ਆਦਿਕ ਕਿਰਨੇ ਖੋਲੇ ਜਿਹੜੇ 70000 ਬੰਦਾ ਰੋਜ਼ ਦਵਾਈ ਲੈਂਦਾ ਇਹ ਪਲੈਨਿੰਗ ਤੋਂ ਬਗੈਰ ਨਹੀਂ ਹੋਇਆ ਮੇਰੇ ਵੀਰ ਇਸ ਤੋਂ ਸਵਾਏ 200 ਆਮ ਆਦਿਕ ਕਿਰਨੇ ਖੋਰ ਖੋਲ ਰਏ ਆ ਪ੍ਰਾਇਮਰੀ ਕੇਅਰ ਤੇ ਤਾਂ ਕਿ ਲੋਕ ਉੱਥੇ ਆ ਜਾਣ ਹਸਪਤਾਲਾਂ ਵਿੱਚ ਆਪਰੇਸ਼ਨ ਕਰਾਉਣ ਵਾਲੇ ਆਣ ਸਾਰੇ ਹਸਪਤਾਲਾਂ ਨੂੰ ਐਕਸ-ਰੇ ਅਲਟਰਾਸਾਉਂਡ ਦਿੱਤੇ ਆ ਕਿਤੇ ਕੋਈ ਮਸ਼ੀਨ ਪੁਰਾਣੀ ਹੈਗੀ ਉਹਨਾਂ ਨੂੰ ਰਿਪਲੇਸ ਕਰ ਰਿਆ ਸਰ ਸਾਡੇ ਕਾਉਂਟ ਦੇ ਵਿੱਚ ਸਾਡਾ ਡਿਸਟ੍ਰਿਕਟ ਬਣਿਆ ਸਰ 14 ਸਾਲ ਹੋ ਗਏ ਅੱਲਾਹ ਕਰੇ ਹਾਲੇ ਤੱਕ ਫੇਰ ਆਰਟੀ ਸੈਂਟਰ ਨਹੀਂ ਬਣ ਸਕਿਆ ਪੋਥਮ ਦੇ ਮੀਸਾਂ ਨੂੰ ਇੱਥੇ ਜਿਹੜੇ ਤੁਹਾਡੇ ਐਰਟੀ ਸੈਂਟਰ ਹੈਗਾ ਜੀ ਇਹ ਪਹਿਲਾਂ ਸੀਗੇ ਸਾਰੇ ਉਹਦੇ ਉਹਦੇ ਚ ਕੀ ਆ ਕਿ ਜਦੋਂ ਇੱਕ ਪੇਸ਼ੈਂਟਸ ਹੁੰਦੇ ਆ ਉਹਦਾ ਇੱਕ ਕ੍ਰਿਟੀਕਲ ਨੰਬਰ ਹੁੰਦਾ ਜਦੋਂ ਉਸ ਤੋਂ ਪੇਸ਼ੈਂਟ ਘਟ ਜਾਂਦੇ ਆ ਫਿਰ ਅਸੀਂ ਉਹਨਾਂ ਨੂੰ ਮਰਜ਼ ਕੀਤਾ ਉਹ ਅਸੀਂ ਜਿਹੜਾ ਮਤਲਬ ਹੈ ਇਸ ਤੋਂ ਬਾਅਦ ਮੈਂ ਫਾਜ਼ਿਲ ਕਹਿ ਜਾ ਰਿਹਾ ਹੈਗਾ ਜਿੱਥੇ ਕਿਤੇ ਉਹਨਾਂ ਦੀ ਫਾਸਟ ਨੀਡ ਹੈਗੀ ਆ ਜਿੱਥੇ ਹੈਗਾ ਅਸੀਂ ਆਪਣੇ ਉਹਨਾਂ ਨੂੰ ਧਿਆਨ ਦੀ ਵਿਜਾ ਅਸੀਂ ਸਟਾਫ ਨੂੰ ਉੱਥੇ ਭੇਜਦਾ ਕਰਾ ਇਹ ਕੁਝ ਨਹੀਂ ਦਾ ਜਾ ਰਿਹਾ ਸੀ ਮੀਟਿੰਗ ਆ ਦੇ ਵਿੱਚ ਤੁਹਾਨੂੰ ਡਾਟੇ ਦਿੱਤੇ ਗਏ ਨੇ ਵੀ ਸਾਰਾ ਕੁਝ ਨਹੀਂ ਕਿ ਚਾਹੇ ਉਹ ਕਾਲੂ ਵਾਲਾ ਟਾਪੂ ਦੇ ਵੀ ਉਹ ਸਾਹਿਬ ਨਾਲਾ ਪਿੰਡ ਦੇ ਲੋਕ ਤੇ ਨਾ ਤਾਂ ਕੋਈ ਪ੍ਰਸ਼ਾਸਨ ਗਿਆ ਤੇ ਨਾ ਹੀ ਲੋਕ ਪ੍ਰਸ਼ਾਸਨ ਵੀ ਗਿਆ ਪ੍ਰਸ਼ਾਸਨ ਵੀ ਗਿਆ ਜੀ ਸਰ ਜਿਹੜੇ ਲੋਕਾਂ ਦਾ ਇਹ ਐ ਬਲੇ ਸਾਬ ਬੈਠਿਆ ਜੀ ਦੇਖੋ ਐ ਨਾ ਕਰੋ ਜੀ ਪ੍ਰਸ਼ਾਸਨ ਦੇ ਕੋਲ ਜਾਓ ਜਿਹੜੇ ਤੁਹਾਡੇ ਟਾਫੂ ਤੋਂ ਸਾਰੇ ਬੰਦੇ ਜਿਹੜੇ ਬਾਹਰ ਸ਼ਿਫਟ ਕੀਤੇ ਗਏ ਆ ਪ੍ਰਸ਼ਾਸਨ ਨਾਲ ਜਾ ਕੇ ਕੀਤੇ ਤੁਹਾਡੇ ਡਿਪਟੀ ਕਮਿਸ਼ਨਰ ਨੇ ਸਿਵਲ ਸੈਡਨ ਖੜੇ ਆ ਮੈਡਮ ਤੁਹਾਡੇ ਐ ਨਾ ਕਰੋ ਵੀ ਇਹ ਗਾਟ ਵੀ ਹਨ ਸਾਰੇ ਇੱਕ ਨਾ ਗੱਲ ਕੀਤੀ ਤੁਸੀਂ ਗੱਲ ਕੀਤੀ ਹੈ ਵਿਚ ਹੜਾ ਗੱਲ ਹੈ ਸਰ ਗੌਰਮੈਂਟ ਬਾਰ ਬਾਰ ਆਮ ਆਦਮੀ ਨੂੰ ਕੰਟੀਨਿਊ ਐਲੀਗੇਟ ਕਰਦੀ ਹੈ ਕੈਂਪ ਲਾ ਰਹੀ ਹੈ ਕਿ ਉਹ ਆਮ ਆਦਮੀ ਪਾਰਟੀ ਦਾ ਧਿਆਨ ਭਟਕਾ ਲਈ ਔਰਕਰਾਲੀ ਵੀ ਫਲੱਡ ਦੇ ਵਿੱਚ ਕੋਈ ਰਿਕਵਰਡ ਬਣਦੀ ਕੋਸ਼ਿਸ਼ ਕਰ ਰਹੀ ਤੁਸੀਂ ਮੈਨੂੰ ਇਹ ਦੱਸੋ ਕਿ ਸਾਰੇ ਜਿੰਨੇ ਪੱਤਰਕਾਰ ਹੈ ਉਹ ਮੈਂ ਪਿਛਲੇ ਅਕਾਲੀਆ ਦੀ ਸਰਕਾਰ ਦੇਖੀ ਹੈ ਜੀ ਤੁਸੀਂ ਅਕਾਲੀ ਵੀ ਦੇ ਵੀ ਸਰਕਾਰ ਦੇਖੀ ਹੈ ਕਾਂਗਰਸ ਦੀ ਵੀ ਦੇਖੀ ਹੈ ਸਾਡੀ ਵੀ ਦੇਖੀ ਆ ਅੱਜ ਤੱਕ ਪੂਰੇ ਹਿੰਦੁਸਤਾਨ 'ਚ ਕਦੇ ਹੋਇਆ ਹੈ ਕਿ ਜਿਹੜੀ ਪਾਰਟੀ ਦਾ ਰਾਜ ਹੋਵੇ ਉਹਨੂੰ ਛੱਡ ਕੇ ਜਿਹੜੀ ਪਾਰਟੀ ਦਾ ਸੈਂਟਰ 'ਚ ਰਾਜ ਹੋਵੇ ਉਹ ਜਾ ਕੇ ਸਰਵੇ ਕਰ ਰਹੀ ਹੋਵੇ ਲੋਕਾਂ ਦਾ ਡਾਟਾ ਲੈ ਰਹੀ ਹੋਵੇ ਅੱਜ ਤੱਕ ਹੋਇਆ ਕਦੇ ਨਹੀਂ ਹੋਇਆ ਨਾ ਨਹੀਂ ਹੋਇਆ ਨਾ ਜੀ ਤੁਸੀਂ ਦੇਖੋ ਜਦੋਂ ਪੰਜਾਬ ਦੇ ਵਿੱਚ ਜੁਧ ਨਸ਼ੇ ਵਿਰੋਧ ਚੱਲ ਰਿਹਾ ਜੀ ਅਸੀਂ ਡੈਂਗੀ ਡੈਰੀਆ ਇਹਦੇ ਨਾਲ ਡੀਲ ਕਰ ਰਹੇ ਆ ਹੜ੍ਹ ਆਏ ਹੋਏ ਆ ਜੀ ਤੇ ਬੀਜੇਪੀ ਕੀ ਕਰ ਰਹੀ ਹੈ ਜੀ ਉਹ ਪਿੱਛੋਂ ਸਾਨ ਲਾ ਰਹੀ ਹੈ ਜੀ ਲੋਕਾਂ ਦਾ ਪਰਸਨਲ ਡਾਟਾ ਪਹਿਲਾਂ ਉਹਨਾਂ ਤੋਂ ਲੈ ਰਹੀ ਹੈ ਇਹ ਬਹੁਤ ਡਿਪਲੋਰੇਬਲ ਗੱਲ ਹੈ ਨਹੀਂ ਹੋਣੀ ਚਾਹੀਦੀ ਜੀ ਮੈਂ ਇਹਨਾਂ ਤੋਂ ਇਹੋ ਜਿਹਾ ਐਕਸਪੈਕਟ ਨਹੀਂ ਕਰਦਾ ਕੋਈ ਸਟੇਟ ਗਵਰਨਰ ਕੋਈ ਮਦਦ ਕਰਨ ਦੀ ਹੈ ਕੋਈ ਗੱਲ ਕੀਤੀ ਹੁੰਦੀ ਮੈਂ ਕਹਿੰਦਾ ਜੀ ਤੁਸੀਂ ਅਸੀਂ ਅਸੀਂ ਸਾਰੇ ਮਾਤਲੀ ਤੁਰੇ ਫਿਰਦੇ ਆ ਜੀ ਜਿਹੜੇ ਕੇਂਦਰ ਦੇ ਮੰਤਰੀ ਆ ਚਾਹੇ ਬਿੱਟੂ ਜੀ ਆ ਜੀ ਉਹ ਚਾਹੇ ਉਹਨਾਂ ਦਾ ਸਿਹਤ ਮੰਤਰੀ ਆ ਜੀ ਉਹਦਾ ਨਹੀਂ ਫਰਜ ਬਣਦਾ ਕਿ ਉਹ ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਉੱਥੇ ਜਾ ਕੇ ਕਰੇ ਜੀ ਉਹਨਾਂ ਨੂੰ ਉਹਨਾਂ ਨੂੰ ਚਿੱਠੀਆਂ ਭੇਜੀ ਹੈ ਜੀ ਅਸੀਂ ਅਸੀਂ ਉਹਨਾਂ ਦੀ ਮਿਲਤਾਂ ਕਰੀਏ ਇਹਨਾਂ ਲੋਕਾਂ ਨੇ ਚੁਣਿਆ ਉਹਨਾਂ ਨੂੰ ਵੀ ਜੀ ਇਹਨਾਂ ਲੋਕਾਂ ਦੇ ਮੰਤਰੀ ਉਹ ਵੀ ਉਹ ਕਿਉਂ ਨਹੀਂ ਆਂਦੇ ਜੀ ਉਹਨਾਂ ਨੂੰ ਪੁੱਛੋ ਇਹ ਸਵਾਲ ਉਹਨਾਂ ਨੂੰ ਪੁੱਛੋ ਕਿ ਤੁਸੀਂ ਐਸੋਲੇ ਹੜ੍ਹ ਆਏ ਹੋਇਆ ਤੇ ਤੁਹਾਨੂੰ ਡਾਟਾ ਲੈਣ ਦੀ ਪਈ ਹੋਈ ਹੈ ਕੁਝ ਥੋੜਾ ਜਿਹਾ ਅਕਲ ਕਰੋ ਜੀ ਅਕਲ ਨੂੰ ਹੱਥ ਮਾਰੋ ਥੋੜਾ ਜਿਹਾ